Delhi ਦੇ ਸਕੂਲਾਂ ਨੂੰ ਇੱਕ ਵਾਰ ਮੁੜ ਤੋਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਜੀ ਹਾਂ, ਅੱਜ ਵੀਹ ਤੋਂ ਵੱਧ ਸਕੂਲਾਂ ਨੂੰ ਇਹ ਧਮਕੀ ਮਿਲੀ ਹੈ, ਜਿਸ ਦੇ ਨਾਲ ਇੱਕ ਵਾਰ ਫਿਰ ਤੋਂ ਦਹਿਸ਼ਤ ਦਾ ਮਾਹੌਲ ਵੀ ਹੈ। ਉੱਥੇ ਹੀ ਜੋ ਪੁਲਿਸ ਹੈ ਉਹ ਵੀ ਹੁਣ ਉਸ ਨੂੰ ਵੀ ਭਾਜੜਾਂ ਪਈਆਂ ਨੇ। ਤਮਾਮ ਸਕੂਲਾਂ ਦੇ ਵਿੱਚ ਇੱਕ ਵਾਰ ਫਿਰ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਵੀਹ ਤੋਂ ਵੱਧ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਈਮੇਲ ਦੇ ਜ਼ਰੀਏ ਸਕੂਲਾਂ ਨੂੰ ਬੰਬ ਧਮਾਕੇ ਨਾਲ ਉਡਾਉਣ ਦੀ ਇਹ ਧਮਕੀ ਮਿਲੀ ਹੈ। ਧਮਕੀ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵਿੱਚ ਹੜਕੰਪ ਮਿਲਦੇ ਜਿਹੜਾ ਮਚ ਗਿਆ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁਲਿਸ ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਪਹੁੰਚੀ ਨੇ। ਸੋ ਇਹ ਲਾਈਵ ਤਸਵੀਰਾਂ ਨੇ ਜਿਸ ਕਦਰ ਇਹਨਾਂ ਤਕਰੀਬਨ ਵੀਹ ਸਕੂਲਾਂ ਨੂੰ ਈਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੋ ਮੌਕੇ ਤੇ ਹੁਣ ਪੁਲਿਸ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਪਹੁੰਚੀਆਂ ਨੇ, ਜਿਹੜੀ ਕਿ ਇੱਥੇ ਚੈਕਿੰਗ ਵੀ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਲਗਾਤਾਰ ਇਹ ਜੋ ਧਮਕੀਆਂ ਮਿਲ ਰਹੀਆਂ ਸਨ, ਸੋ Delhi ਦੇ ਸਕੂਲਾਂ ਨੂੰ ਇੱਕ ਵਾਰ ਮੁੜ ਤੋਂ ਇਹ ਜੋ ਧਮਕੀ ਮਿਲੀ ਹੈ, ਉਸ ਤੋਂ ਬਾਅਦ ਜਿਹੜੀਆਂ ਟੀਮਸ ਮੌਕੇ ਤੇ ਪਹੁੰਚੀਆਂ ਨੇ, ਪੁਲਿਸ ਅਧਿਕਾਰੀ ਪਹੁੰਚੇ ਨੇ, ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਇਹਨਾਂ ਸਕੂਲਾਂ ਦੇ ਵਿੱਚ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਜੋ ਇਹ ਈਮੇਲ ਦੇ ਜ਼ਰੀਏ ਧਮਕੀਆਂ ਭੇਜੀਆਂ ਜਾ ਰਹੀਆਂ ਨੇ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਧਮਕੀ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵਿੱਚ ਹੜਕੰਪ ਜ਼ਰੂਰ ਮਚਿਆ ਹੋਇਆ, ਜਿਸ ਕਦਰ ਇੱਕ ਤੋਂ ਬਾਅਦ ਇੱਕ ਕਈ ਸਕੂਲਾਂ ਨੂੰ ਧਮਕੀਆਂ ਮਿਲੀਆਂ ਨੇ ਔਰ ਇਹ ਲਗਾਤਾਰ ਤੀਜਾ ਚੌਥਾ ਦਿਨ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਧਮਕੀਆਂ ਸਕੂਲਾਂ ਨੂੰ ਮਿਲ ਰਹੀਆਂ ਨੇ ਬੰਬ ਨਾਲ ਉਡਾਉਣ ਦੀ। ਸੋ ਉਸ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਕਿਆ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਜਾਣਬੁੱਝ ਕੇ ਇਸੇ ਮਾਹੌਲ ਨੂੰ ਇਸ ਤਰ੍ਹਾਂ ਦੇ ਨਾਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ? ਸੋ ਕੌਣ ਉਹ ਜੋ ਨੇ ਜੋ ਇਸ ਤਰ੍ਹਾਂ ਦੇ ਨਾਲ ਈਮੇਲਸ ਕਰ ਰਹੇ ਨੇ, ਸਭ ਦੀ ਜਾਂਚ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਲਗਾਤਾਰ ਕੁਝ ਦਿਨ ਹੋ ਗਏ ਨੇ ਜਦੋਂ ਇਹਨਾਂ ਸਕੂਲਾਂ ਨੂੰ ਇਸ ਤਰ੍ਹਾਂ ਦੇ ਨਾਲ ਧਮਕੀਆਂ ਮਿਲ ਰਹੀਆਂ ਨੇ, ਅੱਜ ਵੀਹ ਸਕੂਲਾਂ ਨੂੰ ਧਮਕੀ ਮਿਲੀ ਹੈ।
ਆ ਦੇਖੋ, ਲਗਾਤਾਰ Delhi ਦੇ ਜਿਹੜੇ ਸਕੂਲਸ ਨੇ ਉਹਨਾਂ ਨੂੰ ਇਹ ਧਮਕੀਆਂ ਮਿਲਣ ਦਾ ਜਿਹੜਾ ਸਿਲਸਿਲਾ ਜਾਰੀ ਹੈ ਕਿ ਲਗਾਤਾਰ ਪਿਛਲੇ ਬਹੁਤ ਦਿਨਾਂ ਤੋਂ ਜਿਹੜੀ ਇਸ ਤਰੀਕੇ ਜਿਹੜੇ ਥ੍ਰੈਟ ਨੇ ਉਹ ਆ ਰਹੀਆਂ ਨੇ ਕਿ ਜਿਹੜੇ ਈਮੇਲਸ ਆਉਂਦੀਆਂ ਨੇ ਉਸ ਤੋਂ ਬਾਅਦ ਸਕੂਲਸ ਨੂੰ ਇਹ ਧਮਕੀਆਂ ਮਿਲ ਰਹੀਆਂ ਨੇ। ਅੱਜ ਵੀ ਲਗਭਗ ਵੀਹ ਦੇ ਕਰੀਬ ਇਹੋ ਜਿਹੇ ਸਕੂਲ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਜੋ Delhi ਪੁਲਿਸ ਵੱਲੋਂ ਜੋ ਜਾਣਕਾਰੀ ਮਿਲੀ ਹੈ, ਜਿਨ੍ਹਾਂ ਨੂੰ ਧਮਕੀ ਮਿਲੀ ਹੈ, ਜਿਨ੍ਹਾਂ ਦੇ ਵਿੱਚ ਰੋਹਿਣੀ ਦੇ ਸਕੂਲਸ ਨੇ ਉਹ ਨੇ ਰੋਹਿਣੀ ਸੈਕਟਰ ਚੌਵੀ ਦਾ ਸੋਵਰਨ ਸਕੂਲ ਜਿਹੜਾ ਉਹ ਬੰਬ ਥ੍ਰੈਟ ਹੈਗਾ। ਇਸ ਤੋਂ ਇਲਾਵਾ ਇੱਕ ਰੋਹਿਣੀ ਸੈਕਟਰ ਤਿੰਨ ਦਾ ਅਭਿਨਵ ਪਬਲਿਕ ਸਕੂਲ ਹੈ ਤੇ ਪੱਛਮੀ ਵਿਹਾਰ ਦਾ ਰਿਚਮੌਂਡ ਸਕੂਲ। ਇਹਨਾਂ ਤਿੰਨਾਂ ਦੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਇਹਨਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰਾ ਮੇਲ ਆਇਆ, ਜਿਸ ਤੋਂ ਬਾਅਦ Delhi ਪੁਲਿਸ, ਇਸ ਤੋਂ ਇਲਾਵਾ ਜਿਹੜਾ ਦਿੱਲੀ ਫਾਇਰ ਡਿਪਾਰਟਮੈਂਟ ਹੈ ਤੇ ਬੰਬ ਸਕੁਆਡ ਉਸ ਦੀ ਜਾਂਚ ਕਰ ਰਿਹਾ। ਇਸ ਤੋਂ ਪਹਿਲਾਂ ਵੀ ਇਸੇ ਫਾਰਮੈਟ 'ਚ ਕਈ ਸਾਰੇ ਜਿਹੜੇ ਸਕੂਲ ਨੇ ਉਹਨਾਂ ਨੂੰ ਧਮਕੀ ਭਰੇ ਮੇਲ ਆਇਆ। ਹਾਲਾਂਕਿ ਜਾਂਚ ਦੇ ਵਿੱਚ ਕੁਝ ਨਹੀਂ ਲਿਖਣਾ, ਇੱਕ ਜਗ੍ਹਾ ਕੁਝ ਜਗ੍ਹਾ ਤੇ ਅਰੈਸਟ ਵੀ ਹੋਈਆਂ ਸਨ, ਲੇਕਿਨ ਅਜੇ ਤੱਕ ਇਹ ਵੱਡਾ ਸਵਾਲ ਹੈ ਕਿ ਆਖਰ ਇਹ ਕਿਉਂ ਹੋ ਰਿਹਾ ਹੈ। ਹਾਲਾਂਕਿ ਕਈ ਵਾਰ ਜਾਂਚ ਦੇ ਸਾਹਮਣੇ ਇਹ ਚੀਜ਼ ਨਿਕਲ ਕੇ ਆਈ ਕਿ ਮੇਲ ਦੇ ਪਿੱਛੇ ਜਿਹੜੇ ਸਕੂਲ ਦੇ ਸਟੂਡੈਂਟ ਹੀ ਨਿਕਲੇ। ਹੁਣ ਅੱਜ ਦੀ ਵੀ ਈਮੇਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਦੇ ਪਿੱਛੇ ਕੌਣ ਲੋਕ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਇਸ ਤਰੀਕੇ ਨਾਲ ਜਿਹੜੀਆਂ ਈਮੇਲਸ ਨੇ ਉਹ ਧਮਕੀ ਰਾਹੀਂ ਦਿੱਤੀਆਂ ਜਾ ਰਹੀਆਂ ਨੇ।
ਬਿਲਕੁਲ, ਕਿਉਂਕਿ ਬਾਰ-ਬਾਰ ਇਸ ਤਰ੍ਹਾਂ ਦੀ ਸਕੂਲਾਂ ਵਿੱਚ ਈਮੇਲਸ ਆਉਣੀਆਂ, ਇੱਕ ਮਾਪਿਆਂ ਦੇ ਵਿੱਚ ਵੀ ਪੈਨਿਕ ਜ਼ਰੂਰ ਕ੍ਰੀਏਟ ਹੁੰਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਏ। ਸਟੂਡੈਂਟਸ ਹੋਣ, ਉੱਥੇ ਹੀ ਜਿਹੜੇ ਸਕੂਲ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਵੀ ਚਿੰਤਾ ਜ਼ਰੂਰ ਹੋਏਗੀ ਇਸ ਨੂੰ ਲੈ ਕੇ।
ਬਿਲਕੁਲ, ਦੇਖੋ, ਜ਼ਾਹਿਰ ਤੌਰ ਤੇ ਬੱਚਿਆਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੋ ਜਾਂਦੀ ਹੈ। ਖੁਦਾ ਨਾ ਖਾਸਤਾ ਜੇਕਰ ਕਿਤੇ ਕੋਈ ਘਟਨਾ ਵਾਪਰ ਜਾਏ ਤੇ ਫਿਰ ਉਹਨਾਂ ਹਾਲਾਤਾਂ 'ਚ ਉਸ ਨਾਲ ਨਜਿੱਠਣਾ ਬੜਾ ਮੁਸ਼ਕਲ ਹੋਏਗਾ। ਇਸੇ ਕਰਕੇ ਜਿਵੇਂ ਕੋਈ ਥ੍ਰੈਟ ਆਉਂਦਾ ਤਾਂ ਉਸ ਦੇ ਚੱਲਦਿਆਂ ਸਕੂਲਸ ਨੂੰ ਬੰਦ ਕਰ ਦਿੱਤਾ ਜਾਂਦਾ, ਬੱਚਿਆਂ ਨੂੰ ਘਰ ਭੇਜ ਦਿੱਤਾ ਜਾਂਦਾ ਤੇ ਫਿਰ ਸਕੂਲ ਨੂੰ ਥੋਰਲੀ ਚੈੱਕ ਕੀਤਾ ਜਾਂਦਾ ਕਿ ਸਕੂਲ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਜਿਹੜੀ ਹੈ ਕੋਈ ਸੰਦਿਗਧ ਚੀਜ਼ ਨਾ ਹੋਵੇ, ਕਿਸੇ ਤਰੀਕੇ ਦਾ ਕੋਈ ਬੰਬ ਨਾ ਹੋਵੇ, ਕਿਸੇ ਤਰੀਕੇ ਦੀ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਜਿਸ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਨਾ ਜਾਏ। ਤੇ ਉਸੇ ਦੇ ਚੱਲਦਿਆਂ ਹੀ ਬੰਬ ਸਕੁਆਡ, Delhi ਪੁਲਿਸ, ਜਿਹੜਾ ਦਿੱਲੀ ਫਾਇਰ ਡਿਪਾਰਟਮੈਂਟ ਹੈ, ਉਹ ਲਗਾਤਾਰ ਚੈੱਕ ਕਰ ਰਿਹਾ ਹਰ ਜਗ੍ਹਾ ਦੇ ਉੱਤੇ। ਅਜੇ ਤੱਕ ਕਿਸੇ ਵੀ ਕੋਈ ਇਹੋ ਜਿਹੀ ਚੀਜ਼ ਨਿਕਲ ਕੇ ਸਾਹਮਣੇ ਨਹੀਂ ਆਈ, ਲੇਕਿਨ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਵੀਹ ਦੇ ਕਰੀਬ ਜਿਹੜੇ ਸਕੂਲ ਨੇ ਉਹਨਾਂ ਨੂੰ ਅੱਜ ਫਿਰ ਤੋਂ ਧਮਕੀ ਭਰਾ ਮੇਲ ਆਇਆ।
ਜੀ ਜੀ ਹਰਪ੍ਰੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਹੁਣ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ, ਨਾਲ ਹੀ ਜੋ ਈਮੇਲ ਭੇਜੀਆਂ ਗਈਆਂ ਨੇ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਜੋ ਲਗਾਤਾਰ ਇਸ ਤਰ੍ਹਾਂ ਦੀਆਂ ਈਮੇਲਸ ਧਮਕੀ ਭਰੀਆਂ ਮਿਲ ਰਹੀਆਂ ਨੇ।